ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਅੱਜ ਸ਼ਾਮ ਤੋਂ ਰਾਤ ਪੰਜਾਬ ਦਾ ਮੌਸਮ ਕਿਵੇਂ ਰਹੇਗਾ, ਸ਼ਾਮ ਦੇ 3-4 ਘੰਟੇ ਦੀ ਅਪਡੇਟ ਦਵਾਂਗੇ ਤਾਂ ਕਿ ਰਾਤ ਤੱਕ ਜੋ ਹੁਣ ਹਾਲਾਤ ਬਦਲਣ ਵਾਲੇ ਨੇ ਮੌਸਮ ਦੇ, ਉਹਦੇ ਬਾਰੇ ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲ ਸਕੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ ਤਾਂ ਮੌਸਮ ਸਿਰਫ ਜਿਹੜਾ ਦੇਖਿਆ ਜਾਵੇ ਤਾਂ ਹੁਣ ਪੰਜਾਬ ਦੇ ਵਿੱਚ ਪੂਰਬੀ ਹਿੱਸਾ ਜਿਹੜਾ ਕਿ ਨੰਗਲ ਤੋਂ ਸ਼ੁਰੂ ਹੋ ਕੇ ਥੋੜ੍ਹਾ ਜਿਹਾ ਪਟਿਆਲਾ ਸੰਗਰੂਰ ਤੱਕ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਕੋਈ ਤਕੜੀ ਕਾਰਵਾਈ ਨਹੀਂ ਹੈ, ਸਿਰਫ 3 ਤੋਂ 4 ਜ਼ਿਲ੍ਹੇ, ਜਿਹਦੇ ਵਿੱਚ ਬਹੁਤ ਸਾਰਾ ਹਿੱਸਾ ਰੂਪਨਗਰ ਜ਼ਿਲ੍ਹੇ ਦਾ, ਥੋੜ੍ਹਾ ਜਿਹਾ ਹਿੱਸਾ ਆਪਾਂ ਦੇਖਿਆ ਜਾਵੇ ਤਾਂ ਸੰਗਰੂਰ ਦਾ, ਬਹੁਤ ਸਾਰਾ ਹਿੱਸਾ ਪਟਿਆਲੇ ਦਾ, ਫਤਿਹਗੜ੍ਹ ਸਾਹਿਬ ਦਾ ਦੇਖਣ ਨੂੰ ਮਿਲ ਰਿਹਾ, ਜਿਹਦੇ ਵਿੱਚ ਬੱਦਲਵਾਈ ਤਕੜੇ ਰੂਪ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਹਲਕੀ ਦਰਮਿਆਨੀ ਬੱਦਲਵਾਈ ਹੈ ਇਹ, ਜਿਹਦੀ ਨਾਲ ਥੋੜ੍ਹਾ ਬਹੁਤਾ ਆਪਾਂ ਨੂੰ ਓਵਰਕਾਸਟ ਕੰਡੀਸ਼ਨ ਆ, ਜਿਹਦੇ ਵਿੱਚ ਬੱਦਲਵਾਈ ਹੀ ਦੇਖਣ ਨੂੰ ਮਿਲੇਗੀ। ਭਾਰੀ ਮੀਂਹ ਦੀ ਉਮੀਦ ਫਿਲਹਾਲ ਨਹੀਂ ਹੈ। ਬਾਕੀ ਪੰਜਾਬ ਦਾ ਮੌਸਮ ਸਾਫ਼ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕਰੀ ਜਾਵੇ ਤਾਂ ਸਵੇਰ ਤੋਂ ਪੰਜਾਬ ਦੇ ਵਿੱਚ ਲਗਾਤਾਰ ਵਰਖਾ ਹੋਣ ਦੇ ਨਾਲ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਈ ਹੈ। ਇਸ ਸਮੇਂ ਅਗਰ ਪੰਜਾਬ ਦਾ ਐਵਰੇਜ ਤਾਪਮਾਨ ਕੱਢਿਆ ਜਾਵੇ ਤਾਂ ਐਵਰੇਜ ਤਾਪਮਾਨ ਪੰਜਾਬ ਦਾ ਇਸ ਸਮੇਂ ਲਗਭਗ ਸ਼ਾਮ ਜੋ ਸਮਾਂ ਹੋ ਚੁੱਕਿਆ 6 ਵਜੇ ਦਾ 20 ਡਿਗਰੀ ਟੈਂਪਰੇਚਰ ਦੇਖਣ ਨੂੰ ਮਿਲ ਰਿਹਾ। ਦਿਨ ਦੇ ਵਿੱਚ ਐਵਰੇਜ ਤਾਪਮਾਨ 22 ਡਿਗਰੀ ਸੀ ਤੇ ਅੱਜ ਰਾਤ ਦਾ ਅਗਰ ਐਵਰੇਜ ਤਾਪਮਾਨ ਕੱਢਿਆ ਜਾਵੇ ਤਾਂ 15 ਤੋਂ 16 17 ਡਿਗਰੀ ਤੱਕ ਤਕੜੇ ਸਵੇਰ ਦੇ ਸਮੇਂ ਦੇਖਣ ਨੂੰ ਮਿਲੂਗਾ ਤੇ ਐਵਰੇਜ ਤਾਪਮਾਨ 17 18 ਡਿਗਰੀ ਤੱਕ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਨਾਲ ਤਗੜੀ ਠੰਡ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ। ਪੰਜਾਬ ਦੇ ਵਿੱਚ ਉੱਤਰ ਪੂਰਬੀ ਹਵਾ ਚੱਲਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਹਿਮਾਚਲ ਤੋਂ ਕਾਫੀ ਠੰਡੀ ਹਵਾ ਪੰਜਾਬ ਦੇ ਵਿੱਚ ਆਉਂਦੀ ਦਿਖਾਈ ਦੇਵੇਗੀ। ਲਗਾਤਾਰ ਬਰਸਾਤ ਅਤੇ ਮੀਂਹ ਦਾ ਮਾਹੌਲ ਹੋਣ ਕਰਕੇ ਪਹਾੜਾਂ ਵਿੱਚ ਵੀ ਲਗਾਤਾਰ ਬਰਫ਼ਬਾਰੀ ਹੋਣ ਦੇ ਮਾਹੌਲ ਬਣਿਆ ਹੋਇਆ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਮੈਦਾਨੀ ਇਲਾਕਿਆਂ ਵਿੱਚ ਠੰਡ ਬਣਦੀ ਹੋਈ ਦਿਖਾਈ ਦੇਵੇਗੀ ਤੇ ਇਹ ਠੰਡ ਲਗਾਤਾਰ ਅੱਜ, ਕੱਲ੍ਹ ਅਤੇ ਪਰਸੋਂ ਪੰਜਾਬ ਦੇ ਉੱਪਰ ਬਰਕਰਾਰ ਰਹੇਗੀ। 8-10 ਤਰੀਕ ਤੱਕ ਇਸੇ ਤਰੀਕੇ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ। ਆਉਂਦੇ 2-3 ਘੰਟਿਆਂ ਵਿੱਚ ਫਿਲਹਾਲ ਜਿਹੜੀ ਇਹ ਬੱਦਲਵਾਈ ਹੈ ਇਹ ਵੀ ਸਾਫ਼ ਹੁੰਦੀ ਦਿਖਾਈ ਦੇਵੇਗੀ। ਚੰਡੀਗੜ੍ਹ ਦੇ ਨੇੜੇ ਤੇੜੇ ਦੇ ਇਲਾਕੇ ਵਿੱਚ ਥੋੜ੍ਹਾ ਜਿਹਾ ਮੀਂਹ ਦਾ ਅਸਰ ਜ਼ਿਆਦਾ ਦੇਖਣ ਨੂੰ ਮਿਲ ਰਿਹਾ, ਖਾਸ ਤੌਰ 'ਤੇ ਚੰਡੀਗੜ੍ਹ, ਖਰੜ, ਮੋਹਾਲੀ ਇਹਨਾਂ ਇਲਾਕੇ ਵਿੱਚ ਇਸ ਦਾ ਥੋੜ੍ਹਾ ਜਿਹਾ ਅਸਰ ਜ਼ਿਆਦਾ ਦੇਖਣ ਨੂੰ ਮਿਲ ਸਕਦਾ ਹੈ। ਵੈਸੇ ਉੱਦਾਂ ਕੋਈ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਅਗਰ ਕੋਈ ਹੋਰ ਅਪਡੇਟ ਆਈ ਤਾਂ ਜਾਣਕਾਰੀ ਦੇ ਪੱਖ ਤੋਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਸਾਂਝੀ ਕਰਾਂਗੇ। ਜਾਣਕਾਰੀ ਤਾਂ ਹੀ ਮਿਲੇਗੀ ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ, ਤਾਂ ਜਲਦ ਤੋਂ ਜਲਦ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ।